ਸੋਚਿਆ ਸੀ ਪੈਸੇ ਵਾਲੀ ਦੀ ਕੁੜੀ ਆ ਤੂੰ, ਠੀਕ ਆ ਨਾ, ਐਸ਼ ਕਰੂੰਗਾ ਤੇ ਬੈਠ ਕੇ ਖਾਊਂਗਾ, ਪਰ ਖਾਲੀ ਹੱਥ ਆ ਗਈ ਆ। ਮੇਰਾ ਸਾਰਾ ਪਲਾਨ ਚੌਪਟ ਕਰਤਾ ਤੂੰ। ਬਕਵਾਸ ਕਰਦੀ ਰਹਿੰਦੀ ਆ ਮੇਰੇ ਅੱਗੇ। ਰੋਟੀ ਲਾ ਦੇ ਚੁੱਪ ਕਰਕੇ। ਮਾਰ ਦਿੱਤਾ ਮੈਂ, ਠੀਕ ਆ ਨਾ, ਜਿੰਨਾ
Camera and action.
ਕੋਈ ਗੱਲ ਨਹੀਂ ਧੀਏ, ਰੋ ਨਾ, ਚੁੱਪ ਕਰ, ਹੁਣ ਮੈਂ ਆ ਗਿਆ।
ਮੇਰਾ ਫੇਸ ਲੁਕੋਤਾ ਤੁਸੀਂ ਆ।
Camera and action.
ਮੈਂ ਪਿਓ ਆ ਇਹਦਾ, ਮੈਂ ਹਲੇ ਜਿਉਣਾ, ਮੈਂ ਹਲੇ ਮਰਿਆ ਨਹੀਂ।
Camera and action.
ਇੱਕ ਮਿੰਟ।
Camera and action.
ਆ ਕਿਹੜਾ ਯਾਰ?
ਨੂੰ ਬਣਾਈਏ ਮੇਲੇ ਨੂੰ।
ਇਹ ਸਰਪੰਚ ਸਾਹਿਬ ਆਪ ਹੀ ਮਾਰ ਰਹੇ ਹੋ।
ਉਹ ਹੋਵੇ।
ਕਿੱਥੋਂ ਆਫ ਹੁੰਦਾ?
ਕੰਮ ਆ ਗਿਆ, ਢਿੱਡ ਕੰਮ ਆ ਗਿਆ, ਡਿੱਗਦਾ ਸੀ ਫੋਨ ਤਾਂ ਹੀ ਕੰਮ ਆ ਗਿਆ। ਜੈਸ।
ਇੱਥੇ ਆਉਣਾ ਤੇਰਾ ਮੈਂ।
ਕੰਮ ਆ ਗਿਆ, ਢਿੱਡ ਕੰਮ ਆ ਗਿਆ, ਡਿੱਗਦਾ ਸੀ ਫੋਨ ਤਾਂ ਹੀ ਕੰਮ ਆ ਗਿਆ।
ਸੋਚਿਆ ਸੀ ਪੈਸੇ ਵਾਲੀ ਦੀ ਕੁੜੀ ਆ ਤੂੰ, ਠੀਕ ਆ ਨਾ, ਐਸ਼ ਕਰੂੰਗਾ ਤੇ ਬੈਠ ਕੇ ਖਾਊਂਗਾ, ਪਰ ਖਾਲੀ ਹੱਥ ਆ ਗਈ ਆ। ਮੇਰਾ ਸਾਰਾ ਪਲਾਨ ਚੌਪਟ ਕਰਤਾ ਤੂੰ। ਬਕਵਾਸ ਕਰਦੀ ਰਹਿੰਦੀ ਆ ਮੇਰੇ ਅੱਗੇ।
ਘਰੇ ਵੀ ਕੁੱਟਦੇ। ਕੀ ਹੋ ਗਿਆ ਹੁਣ? ਫਿਰ ਟੱਕ
ਰੋਟੀ ਲਾ ਦੇ ਚੁੱਪ ਕਰਕੇ। ਮਾਰ ਦਿੱਤਾ ਮੈਂ, ਠੀਕ ਆ ਨਾ, ਜਿੰਨਾ ਜਿੰਦੀ ਬਣ, ਮੈਨੂੰ ਇੱਥੋਂ ਪੈਸੇ ਲਿਆ ਕੇ ਦੇ। ਕਰਦੀ ਆ ਗੱਲਾਂ, ਪੈਸੇ ਲਿਆ ਦੇ ਚੁੱਪ ਕਰਕੇ। ਮੈਂ ਜਾਣਾ ਹੈਗਾ, ਤੈਨੂੰ ਦੱਸਤੀ ਗੱਲ, ਸ਼ਾਮ ਤੱਕ ਮੈਨੂੰ ਪੈਸੇ ਚਾਹੀਦੇ ਆ। ਕਣਕ ਵੇਚ ਆ ਪਰਲੀ।
ਹੋਇਆ ਖਾ ਲਓ।
ਉਹ ਖਾ ਲੂੰਗਾ ਮੈਂ, ਤੂੰ ਜਾ ਪਰੇ।
ਮੈਂ ਪੱਖਾ ਬੰਦ ਕਰਨ ਲੱਗੀ, ਮੈਂ ਝਾੜੂ ਕੱਢਣਾ।
ਕਿਉਂ ਪੱਖਾ ਬੰਦ ਕਰ ਦਿੰਨੀ ਐ?
ਮੇਰੀ
Camera and action.
ਮੇਰੀ ਭੈਣ ਨੇ ਤੇਰੇ ਤੇ ਭਰੋਸਾ ਕਰਕੇ ਆਪਣੇ ਘਰ ਦਾ ਨੂੰ ਛੱਡਤਾ, ਤੂੰ ਉਹਨੂੰ ਮਜ਼ਦੂਰ ਬਣਾ ਰੱਖਿਆ।
ਸਾਲਾ ਮੇਰੇ ਘਰ ਵਾਲੀ ਉਹ, ਮੈਂ ਚਾਹੇ ਮਜ਼ਦੂਰ ਬਣਾਵਾਂ, ਮੈਂ ਕੁੱਟਾਂ ਚਾਹੇ ਮਾਰਾਂ, ਤੂੰ ਕੀ ਲੈਣਾ?
ਮੇਰੀ ਭੈਣ ਆ ਉਹ, ਭੈਣ।
ਮੇਰੇ ਘਰ ਵਾਲੀ ਆ।
ਬਸ।
ਮਾਰੇ ਦੇ ਹੋਰ ਕੀ ਹਾਲ ਬਣਾਇਆ ਨੇ ਕੁੜੀ ਦਾ।
ਮੇਰੀ ਭੈਣ ਨੇ ਤੇਰੇ ਤੇ ਭਰੋਸਾ ਕਰਕੇ।